ਲਓ ਵੀ ਦੋਸਤੋ, ਫਾਈਨਲੀ ਆਪਣਾ ਜਿਹੜਾ ਸ਼ੈਲਟਰ ਸੀਗਾ ਤਿਆਰ ਹੋ ਗਿਆ ਤੇ ਹੁਣ ਇਹਦੀ ਆਪਾਂ ਲੋਡਿੰਗ ਕਰਵਾ ਰਹੇ ਹਾਂ। ਜਿਹੜੇ ਆਪਾਂ ਸ਼ੈਲਟਰ 'ਚ ਬੈਠੇ ਹਾਂ ਦੋਸਤੋ, ਇਹ ਮਤਲਬ ਕਿ ਆਪਾਂ ਸਪੈਸ਼ਲ ਤਿਆਰ ਕਰਵਾਇਆ ਤੇ ਕਰਵਾਇਆ ਆਪਾਂ ਬਾਈ ਰਾਮਗੜ੍ਹੀ ਮਲੋਟ ਤੋਂ। ਤੁਹਾਨੂੰ ਪਤਾ ਹੀ ਵੀ ਜਿਹੜੇ ਲੋਡਰ ਤਿਆਰ ਕਰਦੇ ਆ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਹੀ ਥਾਂ ਤੇ ਇਹ ਐਵੇਂ ਦਾ ਸ਼ੈਲਟਰ ਬਣਦਾ। ਤੇ ਤੁਸੀਂ ਹੁਣ ਸਾਰੀ ਵੀਡੀਓ 'ਚ ਦੇਖੋਗੇ ਇਹ ਪ੍ਰੋਸੈਸ ਕਿਵੇਂ ਕਰਦਾ, ਮਤਲਬ ਕਿ ਛੋਟਾ ਕਿਵੇਂ ਹੋ ਜਾਂਦਾ ਨਾ, ਲੋਡ ਕਰਕੇ ਆਪਾਂ ਕਿਤੇ ਵੀ ਲਿਜਾ ਸਕਦੇ ਹਾਂ। ਤੇ ਆ ਦੇਖਣ 'ਚ ਐਂ ਲੱਗ ਨਹੀਂ ਰਿਹਾ ਵੀ ਇਹ ਮਤਲਬ ਕਿ ਆਪਣਾ ਸ਼ਿਫਟੇਬਲ ਮਤਲਬ ਕਿ ਸ਼ੈਲਟਰ ਆ, ਤੇ ਐਂ ਲੱਗਦਾ ਵੀ ਜਿਵੇਂ ਆਪਾਂ ਚੰਗੀ ਕਿਸੇ ਕੋਠੇ ਦੇ ਵਿੱਚ ਬੈਠੇ ਹੁੰਦੇ ਆ। ਤੇ ਇੰਨੀ ਵਧੀਆ ਫਿਨਿਸ਼ਿੰਗ ਇਹਦੀ ਤੇ ਏਅਰ ਕੰਡੀਸ਼ਨ ਬਣਿਆ। ਤੇ ਤੁਹਾਨੂੰ ਵੀਡੀਓ ਨਾਲ ਦੋਸਤੋ ਤੁਸੀਂ ਬਣੇ ਰਹੋ, ਵੀਡੀਓ ਨਾਲ ਦੋਸਤੋ ਤੁਸੀਂ ਬਣੇ ਰਹੋ, ਤੁਹਾਨੂੰ ਸਾਰੀ ਮਤਲਬ ਕਿ ਨੌਲੇਜ ਦਵਾਂਗੇ। ਤੇ ਲੋਡਿੰਗ ਵਾਲਾ ਟਰੱਕ ਵੀ ਆ ਗਿਆ ਤੇ ਤੁਹਾਨੂੰ ਇਹਦੇ ਸਾਰੇ ਫੀਚਰ ਦੱਸਾਂਗੇ, ਇਹਦੇ ਵਿੱਚ ਕੀ ਕੁਝ ਫੀਚਰ ਆ, ਕਿੰਨਾ ਇਹਦੇ ਤੇ ਖਰਚਾ ਆਇਆ। ਤੇ ਬਾਈ ਪਰਮਿੰਦਰ ਵੀ ਆਪਣੇ ਨਾਲ ਆ। ਇਹਨੂੰ ਚੱਕ ਕੇ ਆਪਾਂ ਜਿੱਥੇ ਮਰਜ਼ੀ ਲਿਜਾ ਸਕਦੇ ਹਾਂ, ਚਾਹੇ ਤੁਸੀਂ ਖੇਤ ਲੈ ਜਾਓ, ਚਾਹੇ ਤੁਸੀਂ ਘਰ ਦੇ ਬਾਹਰ ਰੱਖ ਸਕਦੇ ਹੋ, ਜੇ ਤੁਹਾਡੀ ਕੋਈ ਸ਼ਾਪ ਆ ਜਾਂ ਕੋਈ ਵੀ ਤੁਸੀਂ ਔਨ ਰੋਡ ਕੋਈ ਆਪਦਾ ਬਿਜ਼ਨਸ ਕਰਨਾ ਚਾਹੁੰਦੇ ਹੋ, ਜਿਵੇਂ ਕੋਈ ਅੱਜ ਕੱਲ੍ਹ ਜੂਸ ਵਾਲਾ ਸਿਸਟਮ ਆ ਗਿਆ, ਹੋਟਲ ਬਣਾਉਣਾ, ਕੁਝ ਵੀ ਤੁਸੀਂ ਬਣਾ ਸਕਦੇ ਹੋ।
ਜੂਸ ਵਾਲਾ ਹੋਟਲ ਬਣਾਉਣਾ, ਹੋਟਲ ਵਾਸਤੇ ਆਪਾਂ ਕਰਨੀ ਹੈ ਸੈਟਿੰਗ।
ਤੇ ਇਹਦਾ ਐਡਾ ਵਧੀਆ ਸਿਸਟਮ ਹੈ, ਤੁਹਾਨੂੰ ਬਾਹਰ ਕੱਢ ਕੇ ਇਹਦੀ ਫੁੱਲ ਵੀਡੀਓ ਬਣਾ ਕੇ ਦਿਖਾਉਣੇ ਤੁਹਾਨੂੰ ਵੀ ਕਿੰਨਾ ਵਧੀਆ ਇਹਦੇ ਚ ਫੀਚਰ ਆ।
ਇਹਦੇ ਮੈਟਿੰਗ ਮੂਟਿੰਗ ਪ੍ਰੋਪਰ ਹੋਈ ਹੋਈ ਹੈ ਸਾਰੀ।
ਤੇ ਨਾਲੇ ਇਹ ਨਹੀਂਗਾ ਵੀ ਤੁਸੀਂ ਜੇ ਇੱਕ ਥਾਂ ਤੇ ਬਿਲਡਿੰਗ ਰੱਖ ਲਿਆ ਤੇ ਇਹਨੂੰ ਜਿੱਥੇ ਮਰਜ਼ੀ ਤੁਸੀਂ ਚੱਕ ਕੇ ਜਾ ਸਕਦੇ ਹੋ। ਬਾਈ ਉਹ ਟਰੱਕ ਦਿਖਾ ਜਿਹੜਾ ਟਰੱਕ ਦੇ ਵਿੱਚ ਜਾ ਰਿਹਾ, ਮਤਲਬ ਕਿ ਐਵੇਂ ਦੇ ਟਰੱਕ ਤੁਹਾਨੂੰ ਮੰਗਾਉਣਾ ਪਊਗਾ ਟੋ ਵੈਨ, ਤੇ ਇਹਨੂੰ ਚੱਕ ਕੇ ਤੁਸੀਂ ਜਿੱਥੇ ਮਰਜ਼ੀ ਸ਼ਿਫਟ ਕਰ ਸਕਦੇ ਹੋ। ਤੇ ਹੁਣ ਇਹਦਾ ਹਾਈਡ੍ਰੋਲਿਕ ਸਿਸਟਮ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਵਧੀਆ ਮਤਲਬ ਕਿ ਸਮੂਥ ਵਰਕ ਕਰਦਾ। ਇਹ ਸਾਰਾ ਬਿਲਕੁਲ ਛੋਟਾ ਹੋ ਜਾਊਗਾ ਇਹਦਾ ਜਿਹੜਾ।
ਇਹ ਦਸ ਫੁੱਟ ਦਸ ਬਾਈ ਪੰਦਰਾਂ ਦਾ ਰਹਿ ਜਾਂਦਾ।
ਅੱਛਾ, ਦਸ ਬਾਈ ਪੰਦਰਾਂ ਦਾ ਇਹਦਾ ਰਹਿ ਜਾਊਗਾ ਜਮਾ।
ਦਸ ਬਾਈ ਇਹ ਪੰਦਰਾਂ ਦਾ।
ਤੇ ਬਾਕੀ ਵੀਡੀਓ ਨਾਲ ਵੀਡੀਓ ਨਾਲ ਬਣੇ ਰਹੋ। ਫਾਈਨਲੀ ਪਹੁੰਚ ਗਿਆ ਦੋਸਤੋ ਟਰੱਕ ਜਿਹਦੇ ਉੱਤੇ ਆਪਾਂ ਇਹਨੂੰ ਚੱਕ ਕੇ ਲੈ ਕੇ ਜਾਵਾਂਗੇ। ਤੁਸੀਂ ਇਹਨੂੰ ਟੋਕ ਕਰਕੇ ਵੀ ਲਿਜਾ ਸਕਦੇ ਹੋ, ਇਹਦੇ ਤੇ ਇਹਦਾ ਕੰਟੇਨਰ ਵੀ ਬਣਾ ਸਕਦੇ ਹੋ ਟਾਇਰਾਂ ਵਾਲਾ, ਤੇ ਬਹੁਤ ਹੀ ਵਧੀਆ।
ਹਾਂਜੀ।
ਪਵਨ ਦੇਖ ਤੂੰ ਹੁਣ ਇੱਕ ਮਿੰਟ ਦੇ ਵਿੱਚ ਇਕੱਠਾ ਹੋ ਜਾਊਗਾ ਇਹ।
ਵੀ ਮਤਲਬ ਕਿ ਵੱਡਾ ਸਾਰਾ ਕਮਰਾ ਬਣ ਜੂਗਾ ਨਿੱਕਾ ਹਨਾ, ਫੋਲਡ ਹੋ ਜੂਗਾ ਤੇ ਇਹ ਤਾਂ ਫਿਰ ਬਹੁਤ ਵਧੀਆ ਹਨਾ ਕਮਰਾ ਬਣ ਜੂਗਾ।
ਬਿਲਕੁਲ।
ਆਪਾਂ ਤਾਂ ਜਿਹੜਾ ਕਿ ਆਊਟਿੰਗ ਵਗੈਰਾ ਤੇ ਵੀ ਲਿਜਾ ਸਕਦੇ ਆ ਇਹਨੂੰ।
ਹੋ ਬਿਲਕੁਲ ਪਵਨ, ਜਦੋਂ ਆਪਾਂ ਹਾਈਲੈਕਸ ਲੈ ਲਈ ਨਾ, ਉਦੋਂ ਇਹ ਇਹਦੇ ਥੱਲੇ ਕੰਟੇਨਰ ਬਣਾ ਲਾਂਗੇ ਆਪਾਂ, ਇਹਨੂੰ ਚੱਕ ਕੇ ਜਿੱਧਰ ਮਰਜ਼ੀ ਲਿਜਾ ਸਕਦੇ।
ਹਾਂਜੀ।
ਜੇ ਪਹਾੜਾਂ ਤੇ ਗਏ ਪਹਾੜਾਂ ਤੇ ਲੈ ਜਾ ਕਰਾਂਗੇ, ਜੇ ਇੱਧਰ ਜੈਸਲਮੇਰ ਵਾਲੀ ਸਾਈਡ ਗਏ ਉੱਥੇ ਲੈ ਜਾ ਕਰਾਂਗੇ।
ਠੀਕ ਆ, ਫਿਰ ਤਾਂ ਬਹੁਤ ਵਧੀਆ ਚੀਜ਼ ਆ ਨਾ।
ਆਹ ਦੇਖ ਦੇਖ ਮਿੰਟਾਂ 'ਚ ਇਕੱਠਾ ਹੋ ਰਿਹਾ। ਇਹਦੇ ਇਹਦਾ ਇਕੱਠਾ ਕਰਨ ਵਾਸਤੇ ਨਾ ਇਹਨੂੰ ਮਤਲਬ ਕਿ ਇਹ ਨਹੀਂਗਾ ਵੀ ਬਾਹਰੋਂ ਕਿਤੋਂ ਕਰੰਟ ਚਾਹੀਦਾ ਜਾਂ ਬਾਹਰੋਂ ਕਿਤੋਂ ਮੰਗਲੈਲ ਚਾਹੀਦਾ, ਇਹਦੇ ਵਿੱਚ ਹੀ ਸਾਰਾ ਸਿਸਟਮ ਬਾਈ ਉਹਨਾਂ ਨੇ ਫਿੱਟ ਕੀਤਾ।
ਠੀਕ ਹੈ ਜੀ। ਸਿਸਟਮ।
ਇਹਦੇ ਉੱਤੇ ਸੋਲਰ ਸੋਲਰ ਦੀਆਂ ਪਲੇਟਾਂ ਆਪਣੇ ਫਾਲਤੂ ਪਈਆਂ, ਸੋਲਰ ਲਵਾ ਲਾਂਗੇ।
ਅੱਛਾ। ਵੀ ਕੱਲਾ ਬੰਦਾ ਵੀ ਮਤਲਬ ਕਿ ਇਹਦੀ ਸਾਰੀ ਸੈਟਿੰਗ ਕਰ ਸਕਦਾ ਨਾ।
ਬਿਲਕੁਲ ਹਾਂ, ਇਹ ਨਹੀਂਗਾ ਵੀ ਕਿਤੋਂ ਬਾਹਰੋਂ ਲਿਜਾ ਕੇ ਵੀ ਇਹਨੂੰ ਆਟੋਮੈਟਿਕ ਸਾਰਾ ਹੀ। ਤੇ ਮੈਂ ਕਹਿੰਦਾ ਬੜਾ ਵਧੀਆ ਪਰਮਿੰਦਰ ਬਾਈ ਨੇ ਬਣਾਇਆ।
ਠੀਕ ਹੈ ਜੀ।
ਤੇ ਇਹਦੇ ਨਾਲ ਦੇ ਆਪਾਂ ਨੂੰ ਦੇਖ ਲਾ ਬਾਹਰੋਂ ਫੋਟੋਆਂ ਭੇਜੀਆਂ ਸੀ ਅਮਨ ਉਹਨਾਂ ਨੇ, ਪਹਿਲਾਂ ਬਾਹਰ ਬਣਦੇ ਸੀ ਇਹ, ਤੇ ਹੁਣ ਦੇਖ ਲੈ ਇੰਡੀਆ ਇੰਡੀਆ ਦੇ ਵਿੱਚ ਬਾਈ ਮਲੋਟ ਬਾਈ ਪਰਮਿੰਦਰ ਵੱਟ ਕੱਢੀ ਜਾਂਦਾ।
ਹਾਂਜੀ। ਹਾਂਜੀ, ਤੇ ਹੁਣ ਆਪਣੇ ਵੀ ਬਣਨ ਲੱਗ ਗਏ ਨਾ।
ਤੇ ਤੁਸੀਂ ਦੇਖੋ।
ਹਾਂਜੀ। ਤੇ ਜੇ ਆਪਾਂ ਮਤਲਬ ਕਿ ਇਹ ਤਾਂ ਆਪਾਂ ਬਣਾ ਲਈਏ ਤਾਂ ਕਿਤੇ ਮਰਜ਼ੀ ਲੈ ਜਾਈਏ, ਜਿਵੇਂ ਆਪਾਂ ਖੇਤ ਵਗੈਰਾ ਜਦੋਂ ਕੋਈ ਸੀਜ਼ਨ ਹੁੰਦਾ ਨਾ ਕੰਮ ਦਾ, ਉੱਥੇ ਵੀ ਜਿਹੜਾ ਕਿ ਤੁਸੀਂ ਜਾ ਕੇ ਲਾ ਸਕਦੇ ਹੋ ਵੀ ਝੋਨਿਆਂ ਵੇਲੇ ਜਾਂ ਵੀ ਹਨਾ।
ਬਿਲਕੁਲ। ਜੇ ਇੱਧਰਲੇ ਖੇਤ ਕੰਮ ਆਪਾਂ ਨੂੰ ਤਾਂ ਉੱਧਰਲੇ ਖੇਤ ਰੱਖ ਲਓ ਮਹੀਨਾ, ਜੇ ਉੱਧਰਲੇ ਖੇਤ ਕੇ ਦੋ ਮਹੀਨੇ ਕੰਮ ਤਾਂ ਉੱਧਰਲੇ ਖੇਤ ਚੱਕ ਕੇ ਰੱਖ ਲਓ।
ਹਾਂਜੀ। ਹਾਂਜੀ, ਤੇ ਨਾਲੇ ਇਹਦੇ ਵਿੱਚ ਤਾਂ ਸਾਰਾ ਹੀ ਹੈ, ਭਾਵੇਂ ਸਮਾਨ ਕਿਚਨ ਦਾ ਰੱਖੋ, ਭਾਵੇਂ ਬੈੱਡ ਰੱਖੋ, ਭਾਵੇਂ ਸੋਫੇ ਰੱਖੋ, ਫਰਿੱਜ ਰੱਖੋ, ਕਿਉਂਕਿ ਸਾਰੇ ਇੱਥੇ ਇਲੈਕਟ੍ਰੀਸਿਟੀ ਸਾਰੀ ਦਿੱਤੀ ਹੋਈ ਆ।
ਇੱਕ ਗੱਲ ਹੋਰ ਆ, ਜਿਹੜੀਆਂ ਭੈਣਾਂ ਬੁਟੀਕ ਬਟੂਕ ਖੋਲਦੀਆਂ, ਉਹ ਉਹਦੇ ਥਾਂ ਤੇ ਵੀ ਔਨ ਰੋਡ ਇਹ ਵੀ ਮਤਲਬ ਕਿ ਆਪਦੀ ਸ਼ਾਪ ਖੋਲ ਕੇ ਵੀ ਮਤਲਬ ਖੋਲ ਸਕਦੀਆਂ। ਜੂਸ ਵਾਲੀ ਖੋਲਣੀ ਆ, ਕਿਸੇ ਨੇ ਸਲੂਨ ਖੋਲਣਾ ਜਾਂ ਕੋਈ ਵੀ ਚੀਜ਼ ਖੋਲਣੀ ਹੈ ਤੁਸੀਂ ਔਨ ਰੋਡ ਤੇ ਬਾਹਲੀ ਵਧੀਆ ਚੀਜ਼ ਆ।
ਹਾਂਜੀ ਹਾਂਜੀ, ਤੇ ਨਾਲੇ ਰੋਜ਼ ਰੋਜ਼ ਲੋਕੇਸ਼ਨ ਬਦਲਦਾ ਰਵੇ ਅਗਲਾ ਨਾ, ਹਰੇਕ ਸ਼ਹਿਰ, ਕਿਸੇ ਸ਼ਹਿਰ 'ਚ ਜਾ ਵੜੇ, ਕਦੇ ਕਿਸੇ ਸ਼ਹਿਰ 'ਚ ਜਾ ਵੜੇ।
ਹਾਂ ਹਾਂ, ਨਾਲ ਲੋਕੇਸ਼ਨ ਜਿੱਥੇ ਸੂਤ ਆਵੇ ਆਪਦਾ ਉੱਥੇ ਜਾ ਸਕਦਾ, ਇਹ ਤਾਂ ਨਹੀਂ ਗਾ ਪੱਕੇ ਪੈ।
ਤੇ ਆ ਜਿਹੜੇ ਏਸੀ ਲੱਗੇ ਨਾ ਤਾਂ ਬਾਹਲਾ ਹੀ ਵਧੀਆ ਕਮਾਲ ਦੀ ਚੀਜ਼ ਆ ਵੀ ਹੁਣ ਗਰਮੀ ਗੁਰਮੀ ਤਾਂ ਲੱਗਣੀ ਨਹੀਂ, ਕਿਉਂਕਿ ਇਹਦੇ ਵਿੱਚ ਏਸੀ ਤਾਂ ਦੋ ਫਿੱਟ ਕਰਤੇ ਆ।
ਬਿਲਕੁਲ ਬਿਲਕੁਲ ਪਵਨ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ। ਦੋਸਤਾਂ ਨੂੰ ਮੈਂ ਕਹਿਣਾ ਚਾਹਣਾ ਇੱਕ ਵਾਰੀ ਖੇਤ ਵਾਸਤੇ ਆਪਦੇ ਛੋਟੇ ਦਾ ਟਰਾਇਲ ਜ਼ਰੂਰ ਲੈਣ, ਉਸ ਤੋਂ ਬਾਅਦ ਵੱਡਾ।
ਹਾਂਜੀ।
ਮਤਲਬ ਕਿ ਐਡਾ ਵਧੀਆ ਸਿਸਟਮ ਆ ਵੀ ਇਹਦੀ ਹਾਈਟ ਤੁਸੀਂ ਤਾਂ ਚੱਕ ਕੇ ਇਹਦੇ ਥੱਲੇ ਤੁਸੀਂ ਕਾਰ ਵੀ ਪਾਰਕ ਕਰ ਸਕਦੇ ਹੋ। ਮਤਲਬ ਕਿ ਕਾਰ ਪਾਰਕ ਕਰੋ ਆਪਦੇ, ਜਾਂ ਕੋਈ ਵੀ ਥੱਲੇ ਆਪਾਂ ਮਤਲਬ ਕਿ ਖਾਣ ਪੀਣ ਵਾਲਾ ਆਪਦਾ ਅੱਡ ਬਣਾ ਸਕਦੇ ਹਾਂ, ਵੀ ਜਿਵੇਂ ਡਾਈਨਿੰਗ ਏਰੀਆ, ਮਤਲਬ ਕੁਝ ਵੀ ਬਣਾ ਸਕਦੇ ਹਾਂ। ਤੇ ਇਹਦੀ ਅੱਛਾ
ਇਹ ਇਹਦੇ ਉੱਪਰ ਛੱਤ ਦੇ ਉੱਪਰ ਤੁਸੀਂ ਇਹਦੀ ਪੌੜੀ ਬਣਾ ਕੇ ਉੱਪਰ ਵੀ ਕਰ ਸਕਦੇ ਹੋ।
ਅੱਛਾ ਵਾ ਹਾਂ, ਵਾਟਰ ਬਾਕਸ ਵੀ ਬਣਾ ਸਕਦੇ ਹਾਂ।
ਠੀਕ ਆ, ਫਾਇਰਿੰਗ, ਹਾਂ। ਇਹਦੇ ਨਾਲ ਵਾਟਰ ਬਾਕਸ ਦਾ ਇੱਕ ਸਟੈਂਡ ਹੁੰਦਾ ਨਾਲ।
ਠੀਕ ਠੀਕ। ਤੇ ਮਤਲਬ ਕਿ ਸਭ ਤੋਂ ਵਧੀਆ ਗੱਲ ਤੇ ਇਹ ਲੱਗੀ ਮੈਨੂੰ ਵੀ ਆਪਾਂ ਕਾਰ ਕੂਰ ਪਾਰਕ ਕਰ ਸਕਦੇ ਹਾਂ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਖੇਤ ਜਿਹੜੇ ਕੋਠੇ ਤੇ ਵੀ ਆਪਣੇ ਇੰਨੇ ਰੁਪਏ, ਦੋ ਤਿੰਨ ਲੱਖ ਰੁਪਏ ਤੋਂ ਘੱਟ ਨਹੀਂ ਲੱਗਦਾ। ਤੇ ਉਹ ਇੱਕ ਥਾਂ ਤੇ ਹੀ ਹੈ, ਜਿੱਧਰ ਆਪਾਂ ਨੂੰ ਲੋਡ ਹੋਵੇ ਉੱਧਰ ਚੱਕ ਕੇ ਲੈ ਜੇ।
ਨਹੀਂ ਲੱਗਦਾ ਜੀ। ਵਧੀਆ ਜੀ, ਜਿਹੜਾ ਖੇਤ 'ਚ ਵੀ ਇੱਕ ਤਾਂ ਬੰਦਾ ਸੇਫ ਹੈ ਜੀ।
ਹਾਂ ਹਾਂ, ਉੱਪਰ ਕਰ ਲਿਆ,
ਇਹਨੂੰ ਰਾਤ ਨੂੰ ਆਪਾਂ ਉੱਪਰ ਕਰ ਲਿਆ, ਆਪਾਂ ਕਿਸੇ ਤੋਂ ਵਾਰਦਾਤ ਤੋਂ ਹੀ ਬਚ ਸਕਦੇ, ਕਿਉਂਕਿ ਪਿਛਲੇ ਗੇਟ ਤੋਂ ਬੰਦਾ ਤਾਂ ਨਹੀਂ ਚੜ੍ਹ ਸਕਦੇ।
ਤਾਂ ਨਹੀਂ ਚੜ੍ਹ ਸਕਦੇ। ਹਾਂ,
ਠੀਕ ਹੈ ਜੀ, ਉੱਚਾ ਕਰ ਲਿਆ, ਪੌੜੀ ਹੈ ਜੀ, ਫੋਲਡ ਹੋ ਜਾਂਦੀ ਆਲੇ ਦੁਆਲੇ।
ਫੋਲਡ ਹੋ ਜਾਂਦੀ। ਹਾਂ, ਮੈਂ ਕਹਿੰਦਾ ਪੂਰਾ ਨਜ਼ਾਰਾ।
ਹਾਂ, ਆਹ ਚੀਜ਼ਾਂ ਹੈ ਜੀ।
ਤੇ ਬਾਕੀ ਦੋਸਤੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੰਮ ਕਿਵੇਂ ਦਾ ਲੱਗਿਆ ਬਾਈ ਪਰਮਿੰਦਰ ਦਾ।
ਹਾਂਜੀ ਹਾਂਜੀ। ਹਾਂਜੀ, ਮੈਨੂੰ ਜ਼ਰੂਰ ਦੱਸਿਓ ਬਾਈ ਜੀ ਕੰਮ ਕਿਵੇਂ ਦਾ ਲੱਗਿਆ, ਸ਼ੇਅਰ ਵੀ ਕਰਿਓ ਤੇ ਸਾਨੂੰ ਮੈਸੇਜ ਵੀ ਕਰਿਓ ਤੇ ਸਾਨੂੰ ਸੁਝਾਅ ਵੀ ਦਿਓ ਜ਼ਰੂਰ।
ਹਾਂ, ਤੇ ਬਾਈ ਨੂੰ ਬਾਕੀ ਆਰਡਰ ਕਰਨਾ ਹੋਵੇ ਤਾਂ ਬਾਈ ਦੇ ਨੰਬਰ ਦਿੱਤੇ ਗਏ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨੂੰ ਇਹਦੇ ਨਾਲ ਦਾ ਆਰਡਰ ਤੇ ਇਹਦੇ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ।